मैंने की किया ऐसा किधर रैंक आया किधी स्टडी की थी तो ये फाइनल के एग्जाम्स थे हैं जिसमें तो मेरा टेंथ रैंक आया ऑल इंडिया रैंक और बस ऐसे ही स्टडीज चलती रही और अपने आप रैंक आ गया बेसिक स्टडी कितनों ली बेसिक स्टडी मेरी बटाला से आरडी कोस्टा स्कूल से

इन लोगों ने ऑल ओवर इंडिया एचपी पेपर से जो 10th रैंक आया अराउंड 1 लाख अराउंड लोगों ने एग्जाम्स दिए हैं और जिन्होंने पास हुए हैं थाउजेंड स्टूडेंट्स जो हैं वो सीए बने थे और उसमें मेरा ऑल इंडिया रैंक टेन आया की सोचिया ਸੀ कितना रैंक सोचिया सी और उम्मीद पूरी हुई आ, सोचा तो नहीं था मतलब था कि अगर आ गया तो 40s में आ जाएगा पर 10 टॉप 10 की तो बिल्कुल उम्मीद नहीं थी मुझे तो इतना बड़ा रैंक आ गया

फिर अपनी पावर फाइनेंस है इंडियन ऑयल है तो ये सारी कंपनीज हैं पढ़ाई तो है करनी वो तो मतलब लास्ट में तो ऐसा हो गया था कि सिर्फ खाना, खाने के, लिए ही फैमिली के साथ होता था बाकी सारा दिन तो स्टडीज ही चलती थी कि गाइडलाइन मेरे को पूरी फैमिली ने पूरा सपोर्ट किया पापा मम्मा दादी दादाजी मेरे बुआ मेरे सारे मतलब नानी सभी ने बहुत सपोर्ट किया ਹਾਂ ਜੀ ਜਦਾਂ ਜਿਸ ਵੀ ਜੌਬ ਦੇ ਵਿੱਚ ਜਾਂ ਜਿਸ ਫੀਲਡ ਦੇ ਵਿੱਚ ਪਿਤਾ ਹੁੰਦਾ ਜੇ ਬੱਚਾ ਉਹੀ ਫੀਲਡ ਚੁਣੇ ਤੇ ਉਹਦੇ ਚ ਪਿਤਾ ਤੋਂ ਵੀ ਉੱਪਰ ਜਾ ਕੇ ਰੈਂਕ ਹਾਸਲ ਕਰੇ ਤੇ ਇੱਕ ਪਿਤਾ ਕੀ ਸੋਚਦਾ ਫਿਰ ਉਹ ਸੋਚਣਾ ਨਹੀਂ ਮੇਰੇ ਕੋਲ ਤਾਂ ਵਰਡਸ ਨਹੀਂ ਹੈ ਆਪਣੀ ਖੁਸ਼ੀ ਔਰ ਆਪਣੀ ਪ੍ਰਾਈਡ ਐਕਸਪ੍ਰੈਸ ਕਰਨ ਲਈ ਆਮ ਸਪੀਚਲੈਸ ਬਾਕੀ ਉਹਨੂੰ ਕੈਰੀਅਰ ਲਈ ਅਦਰ ਕੈਰੀਅਰ ਲਈ ਮੇਰੀਆਂ ਸ਼ੁਭ ਕਾਮਨਾਵਾਂ ਨਾਲ ਆਸਕਰ ਜਦੋਂ ਬੇਟੀ ਇਸ ਮੁਕਾਮ ਤੇ ਪਹੁੰਚ ਗਈ ਆ ਮਾਪੇ ਦਾ ਨਾਮ ਰੌਸ਼ਨ ਕਰਦੀ ਆ ਉਦੋਂ ਕੀ ਖੁਸ਼ੀ ਆਉਂਦਾ ਮੈਂ ਉਦੋਂ ਸਿਰਫ ਪ੍ਰਾਈਡ ਔਰ ਪ੍ਰਾਈਡ ਬਾਕੀ ਉੱਪਰ ਵਾਲਿਆਂ ਦਾ ਮੈਂ ਸ਼ੁਕਰਗੁਜ਼ਾਰ ਜਿਨੇ ਵੀ ਮਿਹਨਤ ਸਫਲ ਕਰਾਈ ਬੱਚੇ ਨੇ ਆਪਣੀ ਮਿਹਨਤ ਤੇ ਕੀਤੀ ਤਾ ਦੇਖ ਲਓ ਕੀ ਕਹਿੰਦਾ ਸਾਡੇ ਕੋਲੋਂ ਵੀ ਬੱਚੇ ਬਹੁਤ ਸਿੱਖਣ ਆਉਂਦੇ ਆ ਲੇਕਿਨ ਅੱਗੇ ਉਹ ਬੱਚੇ ਤੇ ਹੀ ਡਿਪੈਂਡ ਕਰਦਾ ਕਿ ਉਹਨੇ ਸਾਡੇ ਕੋਲੋਂ ਕੀ ਕੀ ਗ੍ਰੈਬ ਕਰਨਾ ਮੇਰੇ ਕੋਲ ਦੋ ਸਾਲਾਂ ਨੇ ਟ੍ਰੇਨਿੰਗ ਕੀਤੀ ਉਹਦੇ ਵਿੱਚ ਹੀ ਮੈਨੂੰ ਲੱਗਦਾ ਸੀ ਕਿ ਇਹ ਟੌਪ 50 ਚ ਆ ਸਕਦੀ ਲੇਕਿਨ ਟੌਪ 10 ਚ ਆ ਸਕਦੀ ਹੈ ਐਂ ਮੈਂ ਲੇਕਿਨ ਸੀ ਟੀਚਰ ਨੂੰ ਟ੍ਰੇਨਿੰਗ ਦਿੱਤੀ ਪਰ ਫਾਦਰ ਨੂੰ ਆਫਿਸ ਸੇ ਟੀਚਰ ਵਕਨ ਕਰ ਫਾਦਰ ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਤੇ ਬੱਚੇ ਨੂੰ ਸਾਥ ਪਰਿਵਾਰ ਚੋਂ ਜਾਂ ਬਾਹਰੋਂ ਕਿਦਾ ਮਿਲਿਆ ਸਾਥ ਸਾਰਿਆਂ ਦਾ ਹੀ ਮਿਲਦਾ ਪਰਿਵਾਰ ਦੇ ਵੀ ਚਾਹੀਦੀ ਹੈ ਬਾਹਰੋਂ ਉਸ ਵੇਲੇ ਉਹ ਇਤਸੇ ਸਾਲ ਦੀ ਟ੍ਰੇਨਿੰਗ ਬਾਹਰੋਂ ਕਰ ਰਹੀ ਹੈ ਉਥੇ ਵੀ ਨੋ ਕਾਫੀ ਨੋ ਲੈਜ ਦਿੱਤੀ ਆ ਰੀ ਮਲਟੀਨੇਸ਼ਨਲ ਕੰਪਨੀਆਂ ਸੇ ਮੋਹਾਲੀ ਉਥੋਂ ਦੀ ਨੋ ਲੈਜ ਵੀ ਕਮ ਆਈ ਹੈ ਕਰਦੇ ਆ ਦਾ ਸਾਥ ਵੀ ਹੈ ਤੇ ਆਲ ਰੌਂਡ ਪਰਫਾਰਮੈਂਸ ਆਲ ਰੌਂਡ ਸਾਥ ਚਾਹੀਦਾ ਜਦੋਂ ਕੋਈ ਬੱਚਾ ਫੈਮਿਲੀ ਫੰਕਸ਼ਨ ਤੇ ਨਹੀਂ ਸੀ ਆਂਦਾ ਉਦੋਂ ਕੀ ਖਿਆਲ ਆਂਦਾ ਮੈਂ ਵੀ ਐਸੇ ਸਟੇਜ ਤੋਂ ਨਿਕਲ ਚੁੱਕਾ ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ ਸੀ ਮੈਂ ਵੀ ਸੀਏ ਜਦੋਂ ਕਰਦਾ ਸੀ ਮੈਂ ਸਾਰੇ ਵਿਆਹ ਸ਼ਾਦੀਆਂ ਸਾਰੇ ਛੱਡੇ ਸੀ ਨੋ ਪ੍ਰੋਬਲਮ ਨੋ ਪ੍ਰੋਬਲਮ ਬੜੀ ਵਧੀਆ ਗੱਲ ਬੱਚੇ ਦੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ ਐਕਚੁਅਲੀ ਕੀ ਸੋਚਦੇ ਇੱਕ ਮਾਂ ਉਦੋਂ ਕੀ ਸੋਚਦੇ ਜਦੋਂ ਇਸ ਮੁਕਾਮ ਤੇ ਖਾਸ ਕਰਕੇ ਬੇਟੀ ਪਹੁੰਚੇ ਹਾਂ ਤੇ ਮਤਲਬ ਕਿ ਉਹੀ ਜਿਹੜੀ ਗੱਲ ਹੈ ਕਿ ਵਰਡਸ ਹੀ ਨਹੀਂ ਆਗੇ ਕਿ ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਾ ਇੱਕਦਮ ਪਹਿਲੇ ਤੇ ਕਾਫੀ ਅਸਿਕ ਸੀ ਕਿ ਪਤਾ ਨਹੀਂ ਕੀ ਰਿਜ਼ਲਟ ਆਣਾ ਆਸਦਾ ਤੇ ਉਮੀਦ ਸੀ ਰੈਂਕ ਦੀ ਵੀ ਉਮੀਦ ਸੀ ਲੇਕਿਨ 10th ਆਏਗਾ ਇਸ ਰੈਂਕ ਦੀ ਉਮੀਦ ਜਿਹੜੀ ਜਦੋਂ ਇਹ ਪਤਾ ਲੱਗਾ ਕੋਈ ਵਰਡਸ ਨਹੀਂ ਸੀ ਸਭ ਤੋਂ ਪਹਿਲਾਂ ਤਾਂ ਭਗਵਾਨ ਦਾ ਥੈਂਕਸ ਜਿਨ੍ਹਾਂ ਨੇ ਇਹ ਸਾਨੂੰ ਚੀਜ਼ ਦਿੱਤੀ ਹੈ और उन्होंने भगवान के ना ही सब कुछ हों एक माँ की सोच जो तो बच्चा बारह बारह चौबी चौबी घंटे पढ़ता ही है केवल उठता भी नहीं ख्याल आता है बड़ा इन बच्चे कहते थोड़ा उठ जाया कर थोड़ा कह रहे तो नहीं मुझे करने दो मुझे पता है क्या करना तो फिर मैं ठीक है जिस तरह स्टडीज है आज लगता कि मेरा सच्चे ही उनको कहना चाहोगे जिधे लोग बेटियां नु घरों नहीं बाहर कढ़ते या उनकी स्टडी दे विच रोड़ा आप ही बन जाते ਇਹ ਲੋੜ ਤਾਂ ਨਹੀਂ ਬੰਨਣਾ ਚਾਹੀਦਾ ਜੋ ਬੱਚੇ ਦਾ ਡ੍ਰੀਮ ਹੈ ਅੱਜਕੱਲ ਬੇਟੀਆਂ ਔਰ ਬੇਟੇ ਚ ਕੋਈ ਫਰਕ ਨਹੀਂ ਆਇਗਾ ਅੱਜ ਕੱਲ ਮੈਨੂੰ ਐ ਚੀਜ਼ ਬਹੁਤ ਜ਼ਿਆਦਾ ਮਹਿਸੂਸ ਹੋਈ ਕਿ ਬੇਟੀਆਂ ਔਰ ਬੇਟੇ ਚ ਜੋ ਬੇਟੇ ਨਿਕਾ ਸਕਦੇ ਬੇਟੀ ਨੇ ਸਾਡਾ ਸਿਰ ਨਾ ਉੱਚਾ ਕੀਤਾ ਐ ਇੰਨਾ ਸਾਡਾ ਨਾਮ ਰੋਸ਼ਨ ਕੀਤਾ ਫਾਦਰ ਦੇ ਉਹਦੇ ਵਿੱਚ ਹੋਣ ਦੇ ਵਿੱਚ ਇੰਨਾ ਉਹਨੂੰ ਕੀਤਾ ਤੇ ਬੇਟੇ ਨੇ ਹੋਰ ਕੀ ਕਰ ਐਨਾ ਸੀ ਇਸ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ ਕੋਈ ਦੁੱਖ ਨਹੀਂ ਹੈ ਮੈਨੂੰ ਖੁਸ਼ੀ ਹੈ ਕਿ ਮੇਰੀ ਬੇਟੀ ਜਿਹੜੀ ਐ ਇੰਨੀ ਇੰਟੈਲੀਜੈਂਟ ਨਿਕਲੀ ਐ ਔਰ ਇੰਨਾ ਇਹਨੇ ਸਾਡਾ ਉਹ ਕੀਤਾ ख रहियो स्टार न्यूज़ पंजाबी